ਸਭਾਪਤੀ ਜੀ, ਜਿਸ ਏਰੀਆ, ਜਿਸ ਕੰਸਟੀਚੁਐਂਸੀ Ferozepur ਤੋਂ ਮੈਂ ਇੱਥੇ ਆਇਆ, ਉਹ ਕੰਸਟੀਚੁਐਂਸੀ ਸਭਾਪਤੀ ਜੀ 200 ਕਿਲੋਮੀਟਰ ਪਾਕਿਸਤਾਨ ਦੇ ਬਾਰਡਰ ਤੇ ਨਾਲ ਨਾਲ ਲੱਗਦੀ ਹੈ ਔਰ ਰੇਲਵੇ ਤੋਂ ਕਨੈਕਟੀਵਿਟੀ ਤੋਂ Ferozepur ਕੰਸਟੀਚੁਐਂਸੀ ਬਿਲਕੁਲ ਕੋਈ ਵੀ ਸੁਵਿਧਾ ਜੋ ਹੈ ਅੱਜ ਤੱਕ ਉਪਲਬਧ ਨਹੀਂ ਹੋਈ। ਪਹਿਲੀ ਗੱਲ ਤੇ ਸਰ, ਸਾਡੇ ਪੰਜਾਬ ਦੀ ਰਾਜਧਾਨੀ ਵਾਸਤੇ ਸਾਨੂੰ ਕੋਈ ਟ੍ਰੇਨ ਨਹੀਂ ਮਿਲੀ ਹੋਈ। ਦੂਜਾ, ਦਿੱਲੀ ਵਾਸਤੇ ਰਾਜਧਾਨੀ ਚ ਆਉਣ ਵਾਸਤੇ ਸਾਡੇ ਕੋਲ ਕੋਈ ਟ੍ਰੇਨ ਦਾ ਪ੍ਰਬੰਧ ਨਹੀਂ ਹੈ। ਸੋ ਸਭਾਪਤੀ ਜੀ, ਮੈਂ ਬੇਨਤੀ ਕਰਦਾ ਆਪਦੇ ਰਾਹੀਂ ਮੰਤਰੀ ਸਾਹਿਬ ਨੂੰ ਕਿ ਜਿਹੜੀਆਂ ਟ੍ਰੇਨਾਂ ਹੈ, ਫਾਜ਼ਿਲਕਾ ਤੋਂ ਹਰਿਦੁਆਰ ਵਾਸਤੇ ਬੜਾ ਲੋਕਾਂ ਦੀ ਭਾਵਨਾਵਾਂ ਜੋ ਹੈ, ਹਰਿਦੁਆਰ ਜਾਣ ਵਾਸਤੇ ਜੁੜੀ ਇੱਕ ਟ੍ਰੇਨ ਦੀ ਬੜੀ ਡਿਮਾਂਡ ਹੈ। ਫਾਜ਼ਿਲਕਾ ਤੋਂ ਦਿੱਲੀ ਵਾਸਤੇ ਇੰਟਰਸਿਟੀ, ਜਿੱਥੇ ਮੇਰਾ ਆਪਣਾ ਪਿੰਡ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ, ਤੇ ਉਹ ਇੱਕ ਬੜੀ ਜ਼ਰੂਰੀ ਹੈ, ਚਾਹੇ ਤਾਂ ਉੱਥੇ ਇੰਟਰਸਿਟੀ ਕੀਤੀ ਜਾਵੇ ਜਾਂ ਕੋਈ ਹੋਰ ਐਕਸਪ੍ਰੈਸ ਟ੍ਰੇਨ ਚਲਾ ਕੇ ਉੱਥੋਂ ਦੇ ਲੋਕਾਂ ਨੂੰ ਸੁਵਿਧਾ ਦਿੱਤੀ ਜਾਵੇ। ਸੋ ਗੰਗਾ ਨਗਰ ਤੋਂ ਅਬੋਹਰ ਵਾਇਆ ਫਾਜ਼ਿਲਕਾ ਚੰਡੀਗੜ੍ਹ ਇੱਕ ਟ੍ਰੇਨ ਐਕਸਟੈਂਡ ਕੀਤੀ ਜਾ ਸਕਦੀ ਹੈ, ਜੋ ਚੰਡੀਗੜ੍ਹ ਤੋਂ ਚੱਲ ਕੇ Ferozepur ਆ ਕੇ 250 ਕਿਲੋਮੀਟਰ ਆ ਕੇ ਰੁਕ ਜਾਂਦੀ ਹੈ, ਤਾਂ ਇਹ 150 ਕਿਲੋਮੀਟਰ ਹੋਰ ਅੱਗੇ ਜਾ ਕੇ 400 ਕਿਲੋਮੀਟਰ ਦਾ ਡਿਸਟੈਂਸ ਬਣੇਗਾ, ਜਿਹਦੇ ਨਾਲ ਗੰਗਾ ਨਗਰ, ਅਬੋਹਰ, ਫਾਜ਼ਿਲਕਾ ਤੇ Ferozepur ਕਵਰ ਹੋ ਕੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੱਕ ਜੋ ਟ੍ਰੇਨ ਹੈ, ਉਹ ਸਾਰਿਆਂ ਨੂੰ ਸੁਵਿਧਾ ਜਿਹੜੀ ਹੈ ਮਿਲ ਸਕਦੀ ਹੈ। ਇਸੇ ਤਰ੍ਹਾਂ ਇੱਕ ਸਾਡੀ ਉਦਨ ਆਬਾ ਗੰਗਾ ਨਗਰ ਤੋਂ ਹਾਵੜਾ ਟ੍ਰੇਨ ਸੀ, ਇਹਨੂੰ ਰੀਸਟੋਰ ਕਰਨ ਦੀ ਲੋੜ ਹੈ। ਪਹਿਲੇ ਬੜੇ ਲੰਬੇ ਸਮੇਂ ਤੋਂ ਇਹ ਚੱਲ ਰਹੀ ਸੀ, ਲੋਕਾਂ ਦੀ ਇਹ ਜਿਹੜੀ ਸਹੂਲਤ ਹੈ ਖੋਹ ਲਈ ਗਈ ਹੈ। ਐਸੇ ਤਰ੍ਹਾਂ ਸਭਾਪਤੀ ਜੀ, ਇੱਕ ਜੋ ਦੋ ਟ੍ਰੇਨਾਂ ਜਿਹੜੀਆਂ ਕਿ ਐਕਸਟੈਂਡ ਕਰਨ ਦੀ ਲੋੜ ਹੈ, ਰੈਗੂਲਰ ਚੱਲ ਰਹੀਆਂ, ਮੁੰਬਈ ਬਾਂਦਰਾ ਤੋਂ ਗੰਗਾ ਨਗਰ, ਇਹ ਟ੍ਰੇਨ 4 ਵਜੇ ਸਵੇਰੇ ਮਾਰਨਿੰਗ ਪਹੁੰਚਦੀ ਹੈ ਗੰਗਾ ਨਗਰ ਤੇ 17 ਘੰਟੇ ਰੋਕ ਕੇ, ਮੰਤਰੀ ਮਹੋਦय, 17 ਘੰਟੇ ਖੜੀ ਹੋ ਕੇ ਫਿਰ ਅਗਲੇ ਦਿਨ 11 ਵਜੇ ਜੋ ਰਾਤ ਨੂੰ ਉਹ ਟ੍ਰੇਨ ਉੱਥੋਂ ਚੱਲਦੀ ਹੈ। ਅਗਰ ਉਸ ਨੂੰ Ferozepur ਤੱਕ ਐਕਸਟੈਂਡ ਕਰਤਾ ਜਾਏ ਤਾਂ ਉਹ ਸਾਰਾ ਏਰੀਆ ਜਿਹੜਾ ਉਹਦੇ 'ਚ ਕਵਰ ਕੀਤਾ ਜਾ ਸਕਦਾ ਹੈ। ਉਹ ਟ੍ਰੇਨ ਜੋ ਹੈ 14701 ਤੇ 14702 ਨੰਬਰ ਟ੍ਰੇਨ ਹੈ। ਇੱਕ ਦੂਸਰੀ ਟ੍ਰੇਨ 14339, 14640, ਇਹ ਟ੍ਰੇਨ ਜੋ ਹੈ ਮੁਹਾਲੀ ਚੰਡੀਗੜ੍ਹ ਤੋਂ Ferozepur ਤੋਂ ਐਕਸਟੈਂਡ ਕਰਕੇ ਫਾਜ਼ਿਲਕਾ ਗੰਗਾਨਗਰ ਲਈ ਇਸ ਨੂੰ ਕੀਤਾ ਜਾ ਸਕਦਾ ਹੈ। ਐਸੇ ਤਰ੍ਹਾਂ ਸਾਡੇ ਅੰਮ੍ਰਿਤਸਰ ਵਾਸਤੇ, ਕਿਉਂਕਿ ਸਿੱਖ ਜੋ ਹੈ ਉਹਨਾਂ ਦੀਆਂ ਭਾਵਨਾਵਾਂ ਅੰਮ੍ਰਿਤਸਰ ਗੋਲਡਨ ਟੈਂਪਲ ਨਾਲ ਜੁੜੀਆਂ, ਉਸੇ ਤਰ੍ਹਾਂ ਹੀ ਜੋ ਸਿੱਖ ਭਾਈਚਾਰਾ ਹੈ, ਉਹਨਾਂ ਦੀ ਭਾਵਨਾਵਾਂ ਨੰਦੇੜ ਸਾਹਿਬ, ਹਜੂਰ ਸਾਹਿਬ ਨਾਲ ਜੁੜੀਆਂ। ਅਗਰ ਇੱਥੋਂ ਫਾਜ਼ਿਲਕਾ ਤੋਂ ਟ੍ਰੇਨ ਚਲਾ ਕੇ ਨੰਦੇੜ ਸਾਹਿਬ ਲਈ ਅਗਰ ਵਾਇਆ ਗੰਗਾ ਨਗਰ, ਬੀਕਾਨੇਰ, ਜੈਪੁਰ ਲਈ ਗਿਆ, ਤਾਂ ਜੋ ਅੰਮ੍ਰਿਤਸਰ ਤੋਂ ਨੰਦੇੜ ਸਾਹਿਬ ਟ੍ਰੇਨ ਜਾਂਦੀ, ਉਹ ਤੇ ਤੋਂ 500 ਕਿਲੋਮੀਟਰ ਜੋ ਹੈ ਇਹਦੇ ਡਿਸਟੈਂਸ ਘੱਟ ਪੈਂਦਾ ਹੈ ਤੇ ਇੱਥੋਂ ਫਾਜ਼ਿਲਕਾ Ferozepur ਤੋਂ ਟ੍ਰੇਨ ਜਿਹੜੀ ਇਹ ਚੱਲਣੀ ਜ਼ਰੂਰੀ ਹੈ। ਐਸੇ ਤਰ੍ਹਾਂ ਹਰਿਦੁਆਰ ਲਈ ਤੇ ਪੰਜਾਬ ਦੇਸ਼ ਦੀ ਰਾਜਧਾਨੀ ਜਿਹੜੀ ਹੈ, ਉਹ ਦਿੱਲੀ ਦੇ ਨਾਲ ਵੀ ਸਾਡੀ ਕਨੈਕਟੀਵਿਟੀ ਨਹੀਂ ਹੈ। ਸੋ ਇਸ ਕਰਕੇ
मान्यवर समाप्त करें, मान्यवर समाप्त करें।
ਸਭਾਪਤੀ ਜੀ, ਇੱਕ ਫਾਜ਼ਿਲਕਾ ਤੋਂ ਪਲੀਜ਼, ਬੜਾ ਧਾਰਮਿਕ ਸਥਾਨ ਹੈ, ਫਾਜ਼ਿਲਕਾ ਤੋਂ ਮੁਕਤਸਰ ਸਾਹਿਬ ਜੋ ਹੈ 40 ਮੁਕਤਿਆਂ ਦੀ ਧਰਤੀ ਹੈ, ਉਹ ਫਾਜ਼ਿਲਕਾ ਤੋਂ ਮੁਕਤਸਰ ਵਾਇਆ ਬਠਿੰਡਾ ਟ੍ਰੇਨ ਚੱਲ ਕੇ ਚੰਡੀਗੜ੍ਹ ਲਈ, ਦਿੱਲੀ ਲਈ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਇਸ ਤੋਂ ਸਰ ਕੁਛ ਓਵਰ ਬ੍ਰਿਜ ਤੇ ਅੰਡਰ ਬ੍ਰਿਜਾਂ ਦੀ ਜਿਹੜੀ ਹੈ ਸਖਤ ਜ਼ਰੂਰਤ ਹੈ, ਜਿਹੜੀ ਕਿ Ferozepur ਤੇ ਮੁਕਤਸਰ ਦੇ ਵਿੱਚ ਹੈਗੇ। ਮੈਂ 48 ਬੀ, 49 ਬੀ, 30 ਬੀ।
माननीय भाऊ साहब, माननीय भाऊ साहब जी,
ਸਰ ਮੇਰੀ ਸਰ ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ। एक जो मुक्तसर जो पवित्र धरती है, वहाँ पे एक जो ਗੁੱਡਸ ਹੈ, ਜੋ ਲੋਡਿੰਗ ਅਨਲੋਡਿੰਗ ਹੁੰਦੀ ਹੈ, ਜਿਹਦੇ ਨਾਲ ਜੋ ਕਣਕ ਚੌਲ ਜੋ ਹੈ ਦੂਸਰੇ ਸਟੇਟੋਂ में जाता है, ਉਹ ਸ਼ਹਿਰ ਕੇ ਬਿਲਕੁਲ ਵਿੱਚ ਹੈ ਔਰ ਉਸ ਨੂੰ 5 ਕਿਲੋਮੀਟਰ ਅੱਗੇ ਕਰਕੇ ਫਾਜ਼ਿਲਕਾ ਸਾਈਡ ਤੇ ਉਹਨੂੰ ਚਲਾਇਆ ਜਾ ਸਕਦਾ, ਤਾਂ ਕਿ ਲੋਕਾਂ ਦੀਆਂ ਸਹੂਲਤਾਂ, ਜਦੋਂ ਲੋਡਿੰਗ ਅਨਲੋਡਿੰਗ ਹੁੰਦੀ ਹੈ, ਟਰੱਕਾਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ, ਲੋਕ ਬਹੁਤ ਹੀ ਸਰ ਬਹੁਤ ਲੋਕਾਂ ਨੂੰ ਮੁਸ਼ਕਲ ਪੈਦਾ ਹੁੰਦੀ ਹੈ, ਸਾਰਾ ਸਾਰਾ ਦਿਨ ਟ੍ਰੈਫਿਕ ਜਾਮ ਦਾ।
मान्यवर भाऊ साहब जी, माननीय भाऊ साहब जी खड़े हो गए हैं।
ਇਹ ਇੱਕ ਬੜਾ ਵੱਡਾ ਜਿਹੜਾ ਹੈ, ਇਹ ਵੀ ਜ਼ਰੂਰ ਕਰਨ ਦੀ ਲੋੜ ਹੈ। ਸੋ ਮੈਂ।